ਲਓ ਜੀ, ਉਹੀ ਗੱਲ ਹੋ ਗਈ ਜਿਹੜੀ ਤੋਂ ਡਰ ਸੀਗੀ। ਕਨੇਡਾ ਸਰਕਾਰ ਇੰਟਰਨੈਸ਼ਨਲ ਵਿਦਿਆਰਥੀਆਂ ਦੀ ਗਿਣਤੀ ਨੂੰ ਘੱਟ ਕਰਨ ਲਈ ਪੱਬਾਂ ਭਾਰ ਹੋ ਗਈ ਆ ਤੇ ਇਸ ਟਾਈਮ ਤੁਹਾਨੂੰ ਦੱਸ ਦਈਏ, ਕਨੇਡਾ ਦੇ ਵਿੱਚ ਨੌਂ ਮਿਲੀਅਨ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਰਹਿ ਰਹੇ ਆ, ਜਿਨ੍ਹਾਂ ਦੇ ਵਿੱਚੋਂ ਸੈਂਤੀ ਪਰਸੈਂਟ ਇਕੱਲੇ ਭਾਰਤੀ ਆ। ਤੇ ਇਹ ਜਿਹੜੀ ਚੀਜ਼ ਹੈ ਕਨੇਡਾ ਗੌਰਮੈਂਟ ਕਰ ਕਿਉਂ ਰਹੀ ਹੈ? ਕਿਉਂਕਿ ਰਿਹਾਇਸ਼ੀ ਤੇ ਬੇਰੁਜ਼ਗਾਰੀ ਦਾ ਜਿਹੜਾ ਸੰਕਟ ਹੈ, ਉਹ ਇਸ ਟਾਈਮ ਸਿਰ ਚੜ੍ਹ ਬੋਲ ਰਿਹਾ ਹੈਗਾ ਤੇ ਬਹੁਤ ਸਾਰੇ ਜਿਹੜੇ ਹੈਗੇ ਸਟੂਡੈਂਟ ਅਵੇਅਰ ਆ, ਬਹੁਤ ਸਾਰੇ ਲੋਕ ਅਵੇਅਰ ਆ, ਪਰ ਫਿਰ ਵੀ ਜਿਹੜਾ ਹੈਗਾ ਸਟੂਡੈਂਟ ਆਵਾਸ ਆ ਉਹ ਧੜਾ ਧੜ ਹੋ ਰਿਹਾ। ਤੇ ਇਸੇ ਨੂੰ ਲੈ ਕੇ ਜਿਹੜਾ ਹੈਗਾ ਹੁਣ ਇਮੀਗ੍ਰੇਸ਼ਨ ਮੰਤਰੀ ਜਿਹੜੀ ਕਨੇਡਾ ਦੇ ਮਾਰਕ ਮਿਲਰ ਨੇ ਆਪਣਾ ਬਿਆਨ ਦਿੱਤਾ, ਪ੍ਰੈਸ ਨੂੰ ਰਿਲੀਜ਼ ਕੀਤਾ ਤੇ ਬੇਹੱਦ ਜਿਹੜੇ ਚਿੰਤਤ ਦਿਖਾਈ ਦਿੱਤੇ ਆ। ਉਹਨਾਂ ਨੇ ਕਿਹਾ ਕਿ ਹੁਣ ਅਸੀਂ ਦੂਜੇ ਸੂਬਿਆਂ ਦੇ ਨਾਲ ਗੱਲ ਕਰਾਂਗੇ ਤੇ ਜਿਹੜੇ ਕਨੇਡੀਅਨ ਦੇ ਵਿੱਚ ਜਿਹੜੇ ਸਟੂਡੈਂਟ ਆ ਰਹੇ ਆ ਵੱਡੀ ਪੱਧਰ ਤੇ, ਉਹਨਾਂ ਦੇ ਵਿੱਚ ਲੱਗਦਾ ਹੁਣ ਵੀ ਕਟੌਤੀ ਕੀਤੀ ਜਾਊਗੀ ਜਾਂ ਉਹਨਾਂ ਤੇ ਬਿਲਕੁਲ ਰੋਕ ਲਾਈ ਜਾਊਗੀ। ਤੇ ਕਹਿ ਲਓ ਵੀ ਇਹ ਵੱਡਾ ਐਕਸ਼ਨ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਨੇਡਾ ਗੌਰਮੈਂਟ ਲੈ ਸਕਦੀ ਆ, ਕਿਉਂਕਿ ਇਸ ਟਾਈਮ ਜਿਹੜਾ ਹੈਗਾ ਜਿੰਨੇ ਵੀ ਇੰਟਰਨੈਸ਼ਨਲ ਵਿਦਿਆਰਥੀ ਕਨੇਡਾ 'ਚ ਜਾ ਰਹੇ ਆ, ਉਹਨਾਂ ਕੋਲੇ ਨਾ ਤਾਂ ਰਹਿਣ ਨੂੰ ਪ੍ਰੋਪਰ ਜਗ੍ਹਾ ਹੈਗੀ ਆ ਤੇ ਨਾ ਹੀ ਉਹਨਾਂ ਨੂੰ ਕੋਈ ਕੰਮ ਮਿਲ ਰਿਹਾ। ਲਗਭਗ ਤਿੰਨ ਮਹੀਨੇ ਤੋਂ, ਕੋਈ ਛੇ ਮਹੀਨੇ ਤੋਂ ਘਰੇ ਵਿਹਲਾ ਬੈਠਾ, ਕੰਮ ਨਹੀਂ ਮਿਲ ਰਿਹਾ ਗਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਜਿਹੜੇ ਕਨੇਡਾ ਸਰਕਾਰ ਨੂੰ ਜਿਹੜਾ ਹੈਗਾ ਉਹ ਚਿੰਤਾ ਚਿੰਤਾ ਦਾ ਵਿਸ਼ਾ ਬਣ ਰਿਹਾ ਸੀਗਾ ਇਹ ਸਾਰਾ ਕੁਝ ਕਨੇਡਾ ਸਰਕਾਰ ਨੂੰ। ਤੇ ਫਿਲਹਾਲ ਫਿਰ ਜਿਹੜਾ ਕਨੇਡੀਅਨ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਪ੍ਰੈਸ ਮੀਟਿੰਗ ਦੇ ਵਿੱਚ ਇਹ ਬਿਆਨ ਜਾਰੀ ਕੀਤਾ ਕਿ ਅਸੀਂ ਜਿਹੜਾ ਹੈਗਾ ਬਹੁਤ ਹੋ ਚੁੱਕਿਆ, ਕਹਿੰਦਾ ਕਨੇਡਾ ਜਿਹੜੇ ਸਟੂਡੈਂਟ ਆ, ਇਹ ਕਹਿ ਲਓ ਵੀ ਹੱਦ ਤੋਂ ਕੰਮ ਹੱਦ ਤੱਕ ਚਲਾ ਗਿਆ ਕਿ ਹੁਣ ਅਸੀਂ ਜਿਹੜੇ ਕਨੇਡਾ ਦੇ ਵਿੱਚ ਇੰਟਰਨੈਸ਼ਨਲ ਵਿਦਿਆਰਥੀ ਆ ਰਹੇ ਆ, ਉਹਨਾਂ ਦੀ ਅਸੀਂ ਸੰਖਿਆ ਜਿਹੜੀ ਹੈਗੀ ਆ ਮਿਨੀਮਾਈਜ਼ ਕਰ ਰਹੇ ਆ ਜਾਂ ਘੱਟ ਕਰ ਰਹੇ ਆ।
Ensure international students are set up for success in Canada. Enough is enough. If provinces and territories cannot do this, we will do it for them, and they will not like the bluntness of the instruments that we use.
ਹੁਣ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਕਿ ਹੁਣ ਜਿਹੜੀ ਕਨੇਡਾ ਗੌਰਮੈਂਟ ਆ ਉਹ ਕੀ ਐਕਸ਼ਨ ਲੈ ਰਹੀ ਹੈ ਇੰਟਰਨੈਸ਼ਨਲ ਸਟੂਡੈਂਟ ਤੇ। ਫਿਲਹਾਲ ਦੀ ਘੜੀ ਬਹੁਤ ਜਿਹੜਾ ਹੈਗਾ ਰਹਿਣਾ ਅਤੇ ਕੰਮ ਲੱਭਣਾ ਮੁਸ਼ਕਲ ਹੋਇਆ ਪਿਆ ਕਨੇਡਾ ਦੇ ਵਿੱਚ, ਪਰ ਫਿਰ ਵੀ ਜਹਾਜ਼ਾਂ ਦੇ ਜਹਾਜ਼ ਧੜਾ ਧੜ ਲੋਕ ਜਿਹੜੇ ਹੈਗੇ ਆ ਉਹ ਕਨੇਡਾ ਜਾ ਰਹੇ ਆ। ਅਤੇ ਹੁਣ ਦੇਖਣਾ ਹੋਊਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਫੈਸਲਾ ਕਨੇਡਾ ਗੌਰਮੈਂਟ ਲੈਂਦੀ ਆ। ਅਤੇ ਮੈਂ ਵੀ ਸਾਰੇ ਇਸ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਅਪੀਲ ਕਰਦਾ ਕਿ ਬਈ ਜਿਹਦਾ ਨਹੀਂ ਸਰਦਾ ਉਹੀ ਕਨੇਡਾ ਜਾਓ, ਜਿਹਦਾ ਸਰਦਾ ਉਹਨੂੰ ਕਨੇਡਾ ਜਾਣ ਦੀ ਲੋੜ ਨਹੀਂ। ਆਪਦਾ ਇੱਥੇ ਕੰਮ ਕਾਰ ਲੱਭੋ, ਕੰਮ ਕਰੋ, ਇੱਥੇ ਨੌਕਰੀਆਂ ਲੱਭੋ, ਕੰਪੀਟੀਟਿਵ ਐਗਜ਼ਾਮ ਪਾਸ ਕਰੋ, ਵਧੀਆ ਨੌਕਰੀਆਂ ਲਓ, ਨਾਲੇ ਤੁਸੀਂ ਖੁਸ਼, ਨਾਲੇ ਤੁਹਾਡੇ ਘਰ ਦੇ ਖੁਸ਼ ਅਤੇ ਐਂਡ 'ਤੇ ਪੰਜਾਬ ਖੁਸ਼, ਇੰਡੀਆ ਖੁਸ਼। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।